ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਝੋਟੀਆਂ ਤੇ ਸੂਈਆਂ ਸਵਾਈਆਂ, ਇੱਕ ਵੈੜ ਸੂਈ ਖੜੀ ਆ ਤੇ ਇੱਕ ਖੜੀ ਆ ਗੱਭਣ, ਛੇ ਨਗ ਟੋਟਲ ਹਾਜ਼ਰ ਹੈਗੇ ਤੇ ਡਿਟੇਲ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਪੁੱਛਾਂਗੇ। ਬੱਚੇ ਸਾਹਮਣੇ ਬੱਧੇ ਵੇ ਆ, ਕੋਈ ਦੋ ਦਿਨ ਦੀ ਸੂਈ ਵੀ, ਕੋਈ ਤਾਜ਼ੀ ਸੂਈ ਵੀ, ਕੋਈ ਚਾਰ ਦਿਨ ਦੀ ਸੂਈ ਵੀ, ਸਾਰੀਆਂ ਇਦਾਂ ਸੂਈਆਂ ਸਵਾਈਆਂ ਬੱਚੇ ਨਾਲ, ਧਾਰ ਜੇਰ ਸਾਰਾ ਕੰਮ ਟੋਟਲ ਡਨ ਆ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ। ਅੱਜ ਆਪਾਂ ਚਾਰ ਝੋਟੀਆਂ, ਚਾਰੇ ਘਰੇ ਸੂਈਆਂ ਵੇ ਕਿ ਸੂਈਆਂ ਵੇ ਲੈ ਕੇ ਆਏ ਆ?
ਬਸ ਸੂਈਆਂ ਬਾਈ, ਕੋਈ ਲਈ ਹੈ ਸੂਈ ਸਵਾਈ, ਕੋਈ ਘਰੇ ਸੂਈ।
ਜੇਰ ਓਕੇ ਹੋਊਗੀ?
ਜਮਾ ਬਿਲਕੁਲ ਗਰੰਟੀ ਹੈ,
ਧਾਰ ਤੇ ਜੇਰ ਤੇ ਭਾਰ ਤਿੰਨ ਫੁੱਲ ਹੋਣਗੀਆਂ।
ਗਰੰਟੀ ਫੁੱਲ। ਹਾਂ,
ਇੱਕ ਵੈੜ ਤਾਜੀ ਸੂਈ ਵੇ ਤੇ ਇੱਕ ਗੱਭਣ।
ਇੱਕ ਗੱਭਣ।
ਰੇਟ ਸਾਰੇ ਬੰਦੇ ਜਿਹੀ ਚੀਜ਼ ਉਹ ਆਪਾਂ।
ਬਸ ਹਾਂਜੀ ਹਾਂ, ਚੀਜ਼ ਚੀਜ਼ ਦਾ ਰੇਟ ਹੈ ਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂਈ ਹੈ ਤੇ ਕਹਿਮਾ ਦੇਣਾ ਤੇ ਕੀ ਇਹ ਥੱਲੇ ਬੱਚਾ ਤੇ ਕਿੰਨਾ ਦੁੱਧ ਆ?
ਸੂਆ ਦੂਜਾ ਬਾਈ ਇਹਦਾ, ਮਗਰ ਇਹਦੇ ਕੱਟਾ।
ਠੀਕ ਹੈ, ਠੀਕ ਹੈ।
ਸੂਈ ਨੂੰ ਅੱਜ ਇਹਨੂੰ ਪੰਜਵਾਂ ਦਿਨ।
ਪੰਜ ਬੰਦਿਆਂ ਨੂੰ ਸੂਈ ਨੂੰ ਆ ਤੇ ਵਧੀਆ ਬੱਚਾ ਬੁੱਚਾ ਚੱਟਦੀ ਅੱਜ ਦੀ ਘੜੀ ਓਕੇ ਆ।
ਹਾਂ, ਮੈਂ ਕਿਹਾ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਹੈ, ਕਿੰਨਾ ਕੁ ਦੁੱਧ ਹਾਜ਼ਰ ਹੈ ਥੱਲੇ ਇਹਦੇ ਹੁਣ?
ਦੁੱਧ ਬਾਈ ਹੁਣ ਤੇਰਾਂ, ਸਾਢੇ ਤੇਰਾਂ, ਤੇਰਾਂ ਲੀਟਰ ਤਿਆਰ ਹੈ।
ਕਹਿਣ ਦਾ ਭਾਵ ਵੀ ਬੱਚੇ ਨੂੰ ਮੂੰਹ ਲਵਾ ਕੇ ਛੇ ਲੀਟਰ ਟਾਈਮ ਦੇ ਮਿਣ ਕੇ ਦੇ ਸਕਦੇ ਬੰਦੇ ਨੂੰ?
ਮੈਂ ਕਿਹਾ ਵੀਰੇ ਸਾਢੇ ਛੇ ਤੇ ਪੌਣੇ ਸੱਤ ਮਿਣ ਕੇ ਦੇਵਾਂ,
ਦੋ ਟਾਈਮ ਚਵਾਈ ਕਰਾ ਦਿਆਂਗੇ, ਕਹਿਣ ਵਾਲੀ ਗੱਲ ਆ,
ਕੋਈ ਚੱਕਰ ਨਹੀਂ ਬਾਈ, ਭਾਵੇਂ ਤਿੰਨ ਟਾਈਮ ਚੋਲੇਗਾ।
ਜਾਇਜ਼ ਗੱਲ ਆ।
ਹਾਂ, ਰੇਟ ਜਾਇਜ਼ ਹੋਣਗੇ ਬਾਈ, ਹੋਣਗੇ ਫੋਨ ਤੇ।
ਤੇ ਰੇਟ ਕੀ ਹੋਣਗੇ ਇਹਨਾਂ ਦੇ? ਚੀਜ਼ ਦੇ ਹਿਸਾਬ ਨਾਲ ਹੋਣਗੇ ਜਮਾਂ।
ਬਸ ਚੀਜ਼ ਦੇ ਹਿਸਾਬ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ ਲੇਵੇ ਦੀ ਤੇ ਬਟਨ ਵਾਲੀ ਝੋਟੀ ਆ। ਦੂਜਾ ਸੂਆ ਤਾਜੀ ਸੂਈ ਵੀ ਆ, ਬੱਚਾ ਆ ਗਿਆ ਮੇਲ ਕਾਫ। ਕੱਦ ਕਾਠ ਬਹੁਤ ਜ਼ਿਆਦਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਤੇ ਲਿੱਸੀ ਮੰਨ ਕੇ ਨਾ ਆਵੇ। ਸਿੰਗ ਕੁੰਡਾ ਗੋਲ ਜਮਾ ਤੇ ਕੱਦ ਕਾਠ ਹੋ ਗਿਆ ਸਾਢਵੇਂ ਲੇਵੇ ਦੀ ਆ। ਤੇ ਥਣਾਂ ਦੇ ਵਿੱਚ ਬਿੱਥੀ ਦੇਖੋ, ਗਿੱਠ ਗਿੱਠ ਦੀ ਬਿੱਥੀ ਪਈ ਆ। ਸੋ ਆ ਦੇਖੋ ਪੂਰੇ ਸਾਫ ਸੁਥਰੇ ਲੇਵੇ ਦੀ, ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰਾ ਮੋਟਾ ਮੋਟਾ ਚੋਣਾ, ਚਵਾ ਵਗੈਰਾ ਦੇਖੋ ਸਾਫ ਸੁਥਰਾ ਜਮਾ, ਕੋਈ ਭੂਰ ਸਾਰਲਾ ਨਹੀਂ, ਕੋਈ ਹੋਰ ਨਹੀਂ। ਤੇ ਵੀਰੇ ਚਵਾਈ ਦੀ ਨਰਮ ਹੈ ਜਮਾ।
ਮੈਂ ਕਿਹਾ ਬਾਈ ਰੂਮ ਵਰਗੀਆਂ ਬੋਲਣ
ਕਹਿਣ ਦਾ ਭਾਵ ਬਾਰਾਂ ਤੋਂ ਘੱਟ ਨਹੀਂ ਦਿੰਦੇ ਤੇ ਸਾਢੇ ਬਾਰਾਂ ਲੀਟਰ ਦੁੱਧ ਨਿਬੜੂ ਜਮਾ ਝੋਟੀ ਥੱਲੇ,
ਵੀਰੇ, ਆਪਾਂ ਜੀ ਕਹਿੰਦਾ ਦੇਣ ਵਾਲੀ ਤਾਂ ਇਹ ਸੋਲਾਂ ਸਤਾਰਾਂ ਦੁੱਧ ਹੈ, ਤਾਜ਼ੀਆਂ ਸੂਈਆਂ ਹੋਈਆਂ ਹਜੇ ਬੋਲੇ।
ਪਰ ਹਾਲੇ ਬੌਲੇ ਚ ਆ ਹਨਾ, ਜਾਇਜ਼ ਗੱਲ ਆ।
ਹਾਂ,
ਸੋ ਬਾਕੀ ਠੰਡੀ ਸੀਲਾ, ਕੋਈ ਪੈਰ ਨਹੀਂ ਪੱਟਦੀ ਜਮੇ ਹਨਾ।
ਮੈਂ ਕਿਹਾ ਮਤਲਬ ਨਹੀਂ ਪੈਰ ਪੱਟਣ ਵਾਲੇ, ਮੈਂ ਕਿਹਾ ਜਿੰਨੇ ਮਰਜ਼ੀ ਵੀਰੇ ਆ ਦੇਖਾਂਗੇ।
ਮੇਰੇ ਹਿਸਾਬ ਨਾਲ ਦੋ ਜਣੇ ਬਹਿ ਕੇ ਚੋਣ ਵਾਲੀ ਝੋਟੀ ਆ ਇਹ, ਜਾਇਜ਼ ਗੱਲ ਆ। ਸੋ ਸੂਈਆਂ ਸਵਾਈਆਂ ਜਿਹੜੇ ਵੀਰ ਕਹਿੰਦੇ ਅਸੀਂ ਚੋ ਕੇ ਲੈਣੀ ਆ, ਅਸੀਂ ਗੱਭਣ ਤੋਂ ਡਰ ਲੱਗਦਾ, ਇੱਥੇ ਆਓ, ਚਾਰ ਖੜੀਆਂ, ਜਿਹੜੀ ਚੰਗੀ ਲੱਗਦੀ ਆ ਹੱਥ ਧਰੋ ਤੇ ਬਾਲਟੀ ਧਰੋ, ਚੋ ਕੇ ਤਸੱਲੀ ਕਰਕੇ ਦੋ ਟਾਈਮ ਚੋਲੋ, ਜਦੋਂ ਗੇਟੋਂ ਬਾਹਰ ਹੋ ਗਈ ਗਾਰੰਟੀ ਕਿਸੇ ਦੀ ਨਹੀਂ ਹੁੰਦੀ, ਇੱਥੇ ਤਸੱਲੀ ਕਰੋ ਠੋਕ ਕੇ ਜਾਓ। ਤੇ ਦੂਜੇ ਨੰਬਰ ਜਿਹੜੀ ਝੋਟੀ ਦੇਖੀ ਹੈ ਨਾ, ਲੇਵਾ ਸੂ ਤੱਕ ਲਾਈ ਫਿਰਦੀ ਹੈ, ਆਈ ਕਿੱਥੋਂ ਵੀਰੇ ਇਹ?
ਇਹ ਬਸ ਲਈ ਤਾਂ ਬਾਈ ਲੋਕਲ ਹੀ ਹੈ, ਪਰ ਹਰਿਆਣੇ ਦੀ ਹੈ ਪਰ।
ਜਾਇਜ਼ ਗੱਲ ਆ, ਪਿਛਲੀ ਵਾਰ ਫਿਰ ਉੱਥੋਂ ਆਈ ਵੀ ਆ ਹਨਾ।
ਹਾਂ।
ਹੁਣ ਹਰਿਆਣੇ ਵਾਲੇ ਜਿਹੜੇ ਵੀਰ ਜਾ ਵੜਦੇ ਦੂਜੇ ਸੂਏ ਨੂੰ, ਜਦੋਂ ਵਾਲਾ ਪਸ਼ੂ ਕੱਟੀ ਪੈਦਾ ਹੋ ਜਾਂਦੀ ਆ ਮਗਰ ਹਨਾ, ਵੇਚਣ ਲੱਗ ਜਾਂਦੇ ਆ ਤੇ ਫਿਰ ਨਿਕਲ ਆਉਂਦੀਆਂ ਹੈਗੀਆਂ। ਦਿਨ ਕਿਵੇਂ ਹੋ ਗਿਆ ਸੂਈ ਨੂੰ ਇਹਨੂੰ ਅੱਜ?
ਦੇਣ ਬਾਈ ਇਹਨੂੰ ਤਾਂ ਤੀਜਾ ਹੀ ਹੈ।
ਤੀਜਾ ਦਿਨ। ਬੱਚਾ ਕੀ ਆ?
ਬੱਚਾ ਕੱਟੇ ਜਿਹਦੇ ਮਗਰ।
ਕੱਟਾ ਆ ਗਿਆ ਹਨਾ, ਬੱਚਾ ਕੱਟਾ।
ਹਾਂ।
ਤੇ ਦੁੱਧ ਕਿੰਨਾ ਕੁ ਚੋਣ ਵਾਲਾ ਹੁਣ?
ਦੁੱਧ ਬਾਈ ਹੁਣ ਚੌਦਾਂ ਮੰਨ ਕੇ ਲੈ ਲਏ, ਪਰ ਆਪਾਂ ਤਿੰਨ ਚਾਰ ਦਿਨਾਂ ਚ ਵੀਹ ਵੀ ਚਵਾ ਸਕਦੇ ਹਾਂ।
ਵੀਹ ਕਿਲੋ, ਚੌਦਾਂ ਲੀਟਰ ਹੁਣ ਹਾਜ਼ਰ ਆ, ਆਪਣੇ ਘਰੇ ਸੂਈ ਆ, ਧਾਰ ਜੇਰ ਭਾਰ ਰੋਕਿਆ।
ਹੁਣ ਹਾਜ਼ਰ ਆ, ਘਰੇ ਸੂਈ ਆ ਬਾਈ। ਮੈਂ ਕਿਹਾ ਜਮਾ ਗਾਰੰਟੀ ਹੋਊ ਕੱਲੀ ਕੱਲੀ ਚੀਜ਼।
ਤੇ ਜਿਵੇਂ ਜੇ ਕਹਿੰਦਾ ਮੰਡੀ 'ਚ ਬਾਜ਼ਾਰ ਛੱਡਿਆ ਹੋਵੇ, ਲੱਤ ਨਹੀਂ ਮੁੜਨੀ ਝੋਟੀ ਦੀ।
ਬਾਈ ਆਹ ਦੇਖ ਲਓ, ਹੁਣ ਸਵੇਰ ਦਾ ਟਾਈਮ ਆ, ਚੋਣ ਵਾਲੀਆਂ ਵੈਸੇ ਡੰਗਦੇ ਆ, ਜਦੋਂ ਸ਼ਾਮ ਨੂੰ ਹੋਈਆਂ ਕੀ ਹੋਣਗੀਆਂ ਆਪ ਹੀ ਅਗਲਾ ਆਈਡੀਆ ਲਾ ਲੇ।
ਹਾਂ ਠੀਕ ਆ। ਤੇ ਧਾਰਾਂ ਮਰਾ ਦੇ ਪਹਿਲਾਂ ਦੇ ਦੀਆਂ। ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ, ਸਾਫ ਸੁਥਰਾ ਹੈ, ਮੋਟਾ ਮੋਟਾ ਝੋਣਾ ਜਮਾ, ਕੋਈ ਭੂਰ ਸਰਲਾ ਨਹੀਂ, ਕੋਈ ਥਾਂ ਟੁੱਟਦਾ ਮੁੱਕਦਾ ਨਹੀਂ। ਤੇ ਵੀਰੇ ਚਵਾਈ ਦੀ ਨਰਮਾ ਪੂਰੀ ਜਮਾ,
ਮੈਂ ਕਿਹਾ ਵੀਰੇ ਰੂੰ ਵਰਗੀਆਂ ਪੋਲੀਆਂ, ਸਿੱਧੀ ਸਾਫ ਸੁਥਰੀਆਂ ਧਾਰਾਂ ਹੋਣਗੀਆਂ, ਭਾਵੇਂ ਜਵਾਕ ਚੋਈ ਜਾਵੇ।
ਗੋਲ ਧਾਰਾ ਜਮਾ ਹਨਾ। ਸੋ ਧਾਰ ਜਮਾ ਭਾਵੇਂ ਗਲਾਸ ਧਰ ਲਿਓ, ਗਲਾਸ ਦੇ ਵਿੱਚ ਵੀ ਧਾਰ ਕਹਿੰਦਾ ਪਾ ਵੱਜੂਗੀ ਜਮਾ।
ਮੈਂ ਕਿਹਾ ਭਾਵੇਂ ਜਵਾਕ ਚੋਈ ਜਾਵੇ ਬਈ, ਪੋਲੀ ਸਾਫ ਸੁਥਰੀ ਸਿੱਧੀ ਧਾਰ।
ਧੋਰੀ ਬਾਹਰ ਨੂੰ, ਬੱਚਾ ਮੇਲ ਕਾਫ ਆ, ਸੂਈ ਸਵਾਈ ਆ, ਦੂਜਾ ਸੂਆ ਝੋਟੀ ਆ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਤੇ ਛੱਡ ਮੇਲੇ ਵਿੱਚ ਝੋਟੇ ਥੋੜਾ ਬੱਚੇ ਦਾ ਕਰਦੀ ਆ ਹਨਾ।
ਬੱਚੇ
ਤੇ ਕੱਦ ਕਾਠ ਤੇ ਲੇਵਾ ਲੂਵਾ ਦੇਖੋ, ਤੇ ਨਾੜਾਂ ਦੇਖੋ ਥੱਲੇ ਗੁੰਦੀ ਪਿਆ ਜਮਾ ਫੁੱਟਬਾਲ ਵਾਂਗੂ, ਤੇ ਸਾਫ ਸੁਥਰੀ ਝੋਟੀ ਆ ਜਮਾ। ਸੋ ਵੀਰੋ ਲੇਵਾ ਦੇਖ ਸਕਦੇ ਹੋ, ਕਿਆ ਬਾਤ ਆ। ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹੋਣੀ ਆ, ਬੱਚੇ ਲਾਏ ਵੇ ਪਸਮਾਈਆਂ, ਇਸ ਤੋਂ ਬਾਅਦ ਖਾਲੀ ਹੋ ਜਾਣੇ ਜਮਾ ਇਹ। ਤੇ ਸਿੰਗ ਮੂੰਹ ਮੱਥਾ ਪੂਰੀ ਸਾਫ ਸੁਥਰੀ ਚੰਗੀ ਝੋਟੀ। ਜਿਹੜੇ ਵੀਰੇ ਕਹਿੰਦੇ ਕਿ ਅਸੀਂ ਵੀਹ ਕਿਲੋ ਵਾਲੀ ਝੋਟੀ ਲੈਣੀ ਆ, ਜਿਹੜੀ ਥੱਲੇ ਤੀਜੇ ਚੌਥੇ ਦਿਨ ਚੌਦਾਂ ਲੀਟਰ ਮਿਲਣ ਵਾਲਾ ਹਾਜ਼ਰ ਆ। ਤੇ ਮੰਨ ਕੇ ਚਲੋ ਸੱਤਰ ਪਰਸੈਂਟ ਦੁੱਧ ਤਾਂ ਤਿਆਰ ਕਰੀ ਬੈਠੀ ਆ, ਤੀਹ ਪਰਸੈਂਟ ਇਹਨੇ ਹੋਰ ਵਧਣਾ। ਤੇ ਬਟਨ ਵਾਲੀ ਝੋਟੀ ਆ ਦੇਖੋ, ਬੈਕ ਸਾਈਡ ਤੇ ਲੇਵਾ ਬਿਲਕੁਲ ਸੂ ਦੇ ਨਾਲ ਲੇਵਾ ਲੱਗਦਾ ਪਿਆ ਆ, ਦੇਖ ਸਕਦੇ ਹੋ। ਤੇ ਸਾਫ ਸੁਥਰਾ ਲੇਵਾ, ਨਾੜਾ ਦੇਖੋ ਥੱਲੇ ਤੋਂ ਜਮਾਂ ਗੁੰਦੀ ਪਈ ਆ ਚਾਰੇ ਪਾਸੇ, ਕਿਸੇ ਪਾਸੇ ਲਿੱਸੀ ਨਹੀਂ। ਬੱਚਾ ਮੇਲ ਕਾਫ ਆ, ਸੂਈ ਸਵਾਈ ਆ। ਤੇ ਅੱਗੇ ਆਪਾਂ ਤੀਜੇ ਨੰਬਰ ਝੋਟੀ ਦੇਖੀ ਆ ਜਿਹੜੀ ਆਪਾਂ,
ਇਹ ਵੀ ਬਾਈ ਦੂਜਾ ਸੀ।
ਤੇ ਸਾਰੇ ਫਿਰ ਆਪਾਂ ਝੋਟੀ ਬਾਣੀ ਅੱਜ ਆਪਣੇ ਕੋਲ ਹਨਾ।
ਹਾਂ ਬਾਈ, ਚੰਗੇ ਸਿੰਗ ਦੀਆਂ ਬਸ ਝੋਟੀਆਂ ਲੈ ਕੇ ਰਾਜੀ।
ਇਹਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟੀ ਹੈ ਬਾਈ।
ਇਹਦੇ ਮਗਰ ਕੱਟੀ ਹੈਗੀ। ਇਹਨੂੰ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਇਹਦਾ ਬਾਈ ਜਮਾ ਤਾਜੀ ਹੈ, ਪਰਸੋਂ ਮੰਨ ਕੇ ਚੱਲ ਸ਼ਾਮ ਦੀ ਸੂਈ ਵੀ ਜੇਰੋ।
ਜੇਰ ਜੀ ਰੋਕਿਆ। ਠੀਕ ਹੈ। ਦੁੱਧ ਕਿੰਨਾ ਕੁ ਚੋਣ ਵਾਲਾ?
ਦੁੱਧ ਬਾਈ ਹੁਣ ਤੇਰਾਂ ਲੀਟਰ ਤਿਆਰ ਹੋਏ ਸੀ।
ਸਾਢੇ ਛੇ ਲੀਟਰ ਪਰ ਟਾਈਮ ਦਾ।
ਹਾਂ।
ਤੇ ਚਵਾਈ ਇਹਦੀ ਵੀ ਦੋ ਟਾਈਮ ਕਰਾ ਕੇ ਦੇਵਾਂਗੇ ਜਮਾਂ।
ਮੈਂ ਕਿਹਾ ਕੋਈ ਦਿੱਕਤ ਨਹੀਂ ਬਾਈ, ਐ ਰੂੰ ਵਰਗੀਆਂ ਪੋਲੀਆਂ ਸਾਫ ਸੁਥਰੀਆਂ ਧਾਰਾਂ।
ਧਾਰਾਂ ਫਿਰ ਇਹਦੀ ਵੀ ਮਾਰਦੇ।
ਟੇਢੇ ਹੋ ਕੇ ਦਿਖਾ।
ਸੋ ਵੀਰੋ ਧਾਰਾਂ ਵਗੈਰਾ ਦੇਖੋ, ਵਧੀਆ ਬੱਚਾ ਚੜਦੀ ਹੈ ਜਮਾਂ। ਤੇ ਧਾਰਾਂ ਮਾਰ ਕੇ ਦਿਖਾਉਂਦੇ ਆਪਾਂ। ਤੇ ਪੂਰਾ ਗਲਾਸ 'ਚ ਧਾਰੀ ਇਹਦੀ ਵੱਜਦੀ ਹੈ ਜਮਾਂ ਸਾਫ ਸੁਥਰੀ।
ਮੈਂ ਕਿਹਾ ਨਲਕੇ ਵਰਗੇ ਝੋਨਾ ਬਾਈ, ਜਵਾਕ ਚੋਈ ਜਾਵੇ ਭਾਵੇਂ, ਜਿਹਨੇ ਕਦੇ ਸਾਨੂੰ ਹੱਥ ਨਹੀਂ ਲਾਇਆ ਉਹ ਵੀ ਧਾਰਾਂ ਮਾਰੂ।
ਮੂੰਹ ਮੂੰਹ ਲਸਣਾ 'ਚ ਧਾਰਾਂ ਮਾਰਦੇ। ਤੇ ਇੱਕ ਥਾਂ ਤੇ ਮਾੜੀ ਜਿਹੀ ਫਲੇਰੀ ਜ਼ਰੂਰ ਦਿੰਦੀ ਹੈ ਹਨਾ।
ਬਾੜੀ ਹੈਗੀ ਵੀਰੇ।
ਠੀਕ ਹੈ, ਪਹਿਲਾਂ ਤੋਂ ਜਮਾਂ ਦਰੂ ਹਨਾ।
ਹੂੰ।
ਸੋ ਜਾਇਜ਼ ਗੱਲ ਆ ਜਮਾਂ। ਤੇ ਸਿੰਗ ਦੇਖੋ ਜਮਾਂ, ਰੁਪਈਆ ਲੰਘਦਾ ਨਹੀਂ, ਰੁਪਈਆ ਨਾਲ ਲੈ ਕੇ ਆਇਓ ਜਮਾਂ। ਆ ਦੇਖੋ ਜਮਾਂ ਗੋਲ ਸਿੰਗ ਦੀ ਜਮਾਂ, ਸੂਈ ਸਵਾਈ ਤੋਰ ਦੀ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਝੋਟੀ ਦਾ, ਪਸਮਾ ਵਗੈਰਾ ਬਿਲਕੁਲ ਇੱਕੋ ਜਿਹੇ ਥਾਣਾ, ਸਾਫ ਸੁਥਰੇ, ਰਾਜੀ ਸਮੀ ਪੜੀ ਵੀ ਤੇ ਸੂਈ ਸਵਾਈ ਆ। ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ। ਤੇ ਇੱਕ ਮੇਨ ਚੀਜ਼ ਆਪਾਂ ਹੋਰ ਦੇ, ਸਾਤੀ ਵਗੈਰਾ ਕਿਸੇ ਝੋਟੀ ਦੇ ਜਮਾ ਨਹੀਂ। ਜਿਹੜੀ ਝੋਟੀ ਦੇ ਸਾਤੀ ਨਹੀਂ, ਐਟੋਮੈਟਿਕ ਉਹਦਾ ਹਵਾਨੇ ਤੇ ਜ਼ੋਰ ਜਾਣਾ ਪਿੱਛੇ ਨੂੰ। ਹਵਾਨਾ ਤੇ ਨਾੜਾ ਦੇਖੋ ਜਮਾ, ਕਿਆ ਬਾਤ, ਪੂਰੀ ਸਾਫ ਸੁਥਰੀ ਐ, ਗੁੰਦੀ ਵੀ ਆ ਚਾਰੇ ਪਾਸੇ। ਬੱਚਾ ਫੀਮੇਲ ਕਾਫ ਆ, ਕੱਟੀ ਆ ਪਿੱਛੇ, ਤੀਜੇ ਨੰਬਰ ਤੇ ਆ ਗਈ, ਦੂਜਾ ਸੂਆ, ਸੂਈ ਸਵਾਈ ਤੇ ਫਿੱਟ ਫੜ ਲਿਆ ਜਾਂ ਵੈਟ ਵਰਗਾ ਹਨਾ।
ਬਹੁਤ ਟੌਪ ਹੈ ਬਾਈ।
ਠੀਕ ਹੈ, ਤੇ ਅੱਗੇ ਆ ਗਈ ਚੌਥੇ ਨੰਬਰ ਤੇ। ਇਹ ਕਹਿਵਾਂ ਸੂਆ ਸੂਈ ਹੈ ਜੀ?
ਇਹ ਪਹਿਲੇ ਸੂਏ ਦੀ।
ਪਹਿਲਾ ਸੂਆ, ਤੇ ਦਿਨ ਕਹਿਵਾਂ ਹੋ ਗਿਆ ਸੂਈ ਨੂੰ ਅੱਜ?
ਦਿਨ ਇਹਨੂੰ ਚੌਥਾ।
ਬੱਚਾ ਕੀ ਆ?
ਬੱਚਾ ਕੱਟਾ ਇਹਦੇ ਨਾਲ।
ਬੱਚਾ ਆ ਗਿਆ ਮਗਰ ਕੱਟਾ ਹਨਾ।
ਹਾਂ।
ਤੇ ਜੇਰ ਜਰੋ ਕਿਆ ਜਾਵਾਂ, ਕੋਈ ਔਲ ਊਲ ਤਾਂ ਨਹੀਂ ਕਰਦੀ ਕੋਈ?
ਮੈਂ ਕਿਹਾ ਓਕੇ ਹਾਂ, ਭੋਰਾ ਵੀ ਨਹੀਂ ਬਾਈ, ਭਾਵੇਂ ਦੋਨੇ ਪਾਸੇ ਬਹਿ ਜਾਓ।
ਜਾਏ ਗੱਲ। ਸੋ ਵੀਰੋ, ਧਾਰਾ ਵਗੈਰਾ ਦੇਖੋ, ਬੱਚਾ ਮੇਲ ਕਾਫ ਆ, ਦੋ ਤਿੰਨ ਦਿਨ ਹੋ ਗਏ ਸੂਈ ਨੂੰ, ਤੇ ਜਿਵੇਂ ਪਲੂਣ ਕੱਟੀ ਆ, ਔਲ ਨਹੀਂ ਜਮੀ ਕਰਦੀ ਹਨਾ।
ਮੈਂ ਕਿਹਾ ਬਾਈ ਪੈਰ ਜਿੱਥੇ ਧਰ ਲਿਆ ਚੱਕਦੀ ਨਹੀਂ, ਧੱਕੇ ਨਾ ਕਰਨਾ ਪਊ ਪਰੇ ਨੂੰ।
ਜਾਏ ਗੱਲ ਆ। ਤੇ ਦੁੱਧ ਫਿਰ ਕਿੰਨੇ ਦੇ ਚੱਲੂ ਇਹ?
ਦੁੱਧ ਵੀਰੇ ਐ ਮੰਨ ਵੀ ਗਿਆਰਾਂ ਕਿਲੋ ਤਾਂ ਆਰਾਮਦਾਰੀ ਵਾਲਾ ਦੇ ਦੂਗਾ, ਅਗਲੇ ਦੀ ਸੇਵਾ।
ਠੀਕ ਹੈ, ਕਹਿਣ ਦਾ ਭਾਵ ਵੀ ਦਸ ਤੋਂ ਪਾਰ ਵਾਲੀ ਹੈਗੀ ਆ,
ਮੈਂ ਕਿਹਾ ਬਾਈ ਗਾਰੰਟੀ ਵਾਲੀ ਚਵਾਈ ਚਬੂਈ ਤਾਂ ਐ ਲੱਗੀ ਜਿਵੇਂ ਤੀਜੇ ਸੂਏ ਵਾਲੀ ਮੈਂ ਨੂੰ ਲੱਗੀ ਹੁੰਦੀ।
ਤੇ ਠੰਡੀ ਸੀ ਤਾਂ ਬਰਫ ਹੀ ਆ ਜਮਾ ਹਨਾ।
ਮੈਂ ਕਿਹਾ ਯਾਰ ਐ ਲੱਤ ਪਰੇ ਨੂੰ ਕਰਾਉਣੀ ਪੈਂਦਾ ਲੈ ਫੇਰ ਵੀ।
ਜਾਏ ਗੱਲ, ਜਿਵੇਂ ਮਰਜੀ ਹੱਥ ਬੱਲਾ ਫੇਰੀ ਚੱਲੋ ਹਨਾ, ਕੋਈ ਦਿੱਕਤ ਹੀ ਨਹੀਂ।
ਮੈਂ ਕਿਹਾ ਕੁਛ ਮਰਜ਼ੀ ਕਰੀ ਚੱਲ, ਮੈਂ ਕਿਹਾ ਕੁਛ ਮਰਜ਼ੀ।
ਸੁਆਹ ਦੇਖੋ, ਕਿਆ ਬਾਤ ਆ, ਬੜਾ ਨਜ਼ਾਰਾ ਆਉਂਦਾ, ਚੋਣ ਦਾ ਜੀ ਕਰਦਾ ਤਾਂ ਚੋ ਕੇ ਜਾਊਂ ਇਹਨੂੰ ਤਾਂ ਮੈਂ। ਤੇ ਸਾਫ ਸੁਥਰੀ ਤੋਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੇ ਤੋਰਾ ਵਗੈਰਾ ਦੇਖੋ ਝੋਟੀ ਦਾ। ਤੇ ਰੇਟ ਫਿਰ ਵੀਰੇ ਦਰਮਿਆਨਾ ਹੋ ਜਾਵਾਂ ਇਹਦਾ, ਦੂਜਿਆਂ ਨਾਲੋਂ ਵਜਨ 'ਚ ਹਲਕੀ ਆ ਗਈ ਹਨਾ, ਪਰ ਕੱਦ ਕੁੱਦ ਬਹੁਤ ਆ ਹਨਾ।
ਰੇਟ ਜਾਇਜ਼ ਹੋਊ ਬਾਈ ਬਿਲਕੁਲ। ਬਸ ਹਲਕੀ ਹੈ ਬਾਈ, ਰੇਟ ਵੀ ਜਾਇਜ਼ ਹੋਊ ਬਾਈ। ਇਹਦੀ ਮੇਰੇ ਕੋਲ ਵੀਡੀਓ ਹੈ, ਇਹਨੂੰ ਵੀਡੀਓ ਦਿਖਾਓ, ਇਹਦੀ ਬਣੀ ਬਣੀ ਦੀ ਫੇਰ ਅਗਲਾ ਕਹਿੰਦਾ ਵੀ ਹਾਂ ਕੋਈ ਚੀਜ਼ ਹੈਗੀ ਹੈ।
ਠੀਕ ਹੈ, ਜੋ ਸੂਣ ਵੇਲੇ ਵਧੀਆ ਬਣੀ ਸੀ।
ਮੈਂ ਕਿਹਾ ਇਹ ਲੜ ਨੂੰ ਲੱਗਦੀ।
ਬਾਕੀ ਉਹਨੇ ਪਲੂਣ ਕੱਟੇ ਦਾ ਆਪਣੀ ਜਮਾ ਸਾਫ਼ ਕਰਨੀ ਪੈਂਦੀ ਹੈ ਹਨਾ।
ਹਾਂ,
ਸੋ ਬੱਚਾ ਮੇਲ ਕਾਫ ਆ, ਕੱਦ ਕਾਠ ਵਾਲੀ ਝੋਟੀ ਆ, ਤੇ ਮੇਨ ਗੱਲ ਦੇਖੀਏ ਠੰਡੀ ਝੋਟੀ ਆ ਜਮਾ, ਥਣਾਂ ਦੇ ਵਿੱਚ ਸਪੇਸ।
ਮੈਂ ਕਿਹਾ ਜਿੱਧਰ ਦੀ ਮਰਜ਼ੀ ਬਹਿ ਜੀ, ਭਾਵੇਂ ਪੁੱਠੇ ਪਾਸੇ ਦੀ ਬਹਿ ਜੀ ਗੱਲ।
ਜੈ ਗੱਲ, ਜਿੱਧਰ ਦੀ ਮਰਜ਼ੀ ਧਾਰਾ ਮਾਰੀ ਚੱਲੋ ਹਨਾ।
ਹਾਂ, ਮੈਂ ਕਿਹਾ ਜਿੱਧਰ ਦੀ ਮਰਜ਼ੀ ਦਾ ਗਾਈਆਂ ਵਾਲਾ ਕੰਮ ਹੈ।
ਠੀਕ ਹੈ, ਅੱਗੇ ਬੈੜ ਆ ਗਈ ਜਿਹੜੀ,
ਹਾਂਜੀ,
ਕਿੰਨਵਾਂ ਦਿਨ ਸੂਈ ਨੂੰ ਹੋ ਗਿਆ?
ਇਹਨੂੰ ਸੂਈ ਨੂੰ ਹੈਗਾ ਬਈ ਛੇਵਾਂ ਸੱਤਵਾਂ ਦਿਨ।
ਛੇਵਾਂ ਸੱਤਵਾਂ ਦਿਨ ਹੋ ਗਿਆ ਸੂਈ ਨੂੰ, ਤੇ ਬੱਚਾ ਆ ਗਿਆ ਇਹਦੇ ਪਿੱਛੇ।
ਬੱਚਾ ਬਈ
ਦੁੱਧ ਕਿੰਨਾ ਕੁ ਹਾਜ਼ਰਾ?
ਦੁੱਧ ਹੋਊ ਬਈ ਹੁਣ ਬਾਰਾਂ ਤੇਰਾਂ, ਬਾਰਾਂ ਤੇਰਾਂ ਹਾਜ਼ਰ।
ਠੀਕ ਹੈ, ਦੋ ਟਾਈਮ ਚ ਪਾ ਦਾਂਗੇ।
ਹਾਂ, ਮੈਂ ਕਿਹਾ ਬੇਫਿਕਰ ਹੋ ਕੇ ਚੋਵੇ ਯਾਰ।
ਸੋ ਵੀਰੋ, ਧਾਰਾਂ ਦੇਖੋ ਇਹਦੀਆਂ, ਤੇ ਮੇਰੇ ਹਨਾ ਵੀਰੇ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ ਹਨਾ।
ਮੈਂ ਕਿਹਾ ਪੌਣਾ ਪਾ ਵੀ ਦਿੰਦੇ ਆ ਬਾਈ, ਨਹੀਂ ਲੋੜ ਹੀ ਨਹੀਂ, ਭਾਵੇਂ ਐਂ ਬਹਿ ਜੀ ਥੱਲੇ ਆ ਕੇ।
ਠੀਕ ਹੈ, ਜੈ ਗੱਲ ਆ। ਤੇ ਬਾਰਾਂ ਲੀਟਰ ਦੁੱਧ ਹਾਜ਼ਰ ਹਨਾ,
ਬਿਲਕੁਲ ਬਾਈ, ਬਾਰਾਂ ਤੋਂ ਤੇਰਾਂ ਹਾਜ਼ਰ ਹੋ।
ਤੇ ਦੁੱਧ ਕਿੱਥੇ ਕੁ ਚੱਲ ਜੂਗੀ ਇਹ?
ਦੁੱਧ ਬਈ ਐ ਮੰਨ ਵੀ ਚੌਦਾਂ ਪੰਦਰਾਂ ਮੰਨ ਕੇ ਲਵੇ, ਆਪਾਂ ਬਾਹਲਾ ਕਹਿਣੀ ਨਹੀਂ।
ਚੌਦਾਂ ਕਿਲੋ ਦੁੱਧ, ਇਹਦੇ ਰੇਟ ਵਾਜਬ ਹੋ ਚੌਦਾਂ ਕਿਲੋ ਵਾਲੇ ਉਹ।
ਜਾਇਜ਼ ਬਿਲਕੁਲ ਬਾਈ।
ਤੋਰ ਦੀ ਬਾਹਰ ਨੂੰ ਇਹਨੂੰ ਜਮਾ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਚਾਰ ਦੰਦ, ਪਹਿਲਾ ਸੂਆ ਹਨਾ, ਸੂਈ ਸਵਾਈ ਆ, ਤੇ ਆ ਗਈ ਆਪਣੀ ਜਰਸੀ ਕੈਟਾਗਰੀ 'ਚ ਹਨਾ।
ਚਾਰ ਦੰਦ ਆ ਬਾਈ ਹਜੇ ਮੂੰਹ। ਹਾਂ ਹਾਂਜੀ,
ਸੋ ਠੰਡੀ ਸੀਲ ਬਰਫ ਵਰਗੀ ਆ ਜਮਾ, ਤੇ ਨਾੜਾ ਨੂੜਾ ਦੇਖੋ ਹਵਾਨੇ ਦੇ ਚੰਗੀ ਆ। ਚੌਦਾਂ ਲੀਟਰ ਦੁੱਧ ਦਊਗੀ, ਕਹਿਦੀ ਅਠਾਰਾਂ ਵੀਹ ਜਮਾ ਨਹੀਂ ਦਿੰਦੀ, ਚਾਹੇ ਛੋਲਿਆਂ ਦੇ ਟਰੱਕ ਘਰ ਦੇ ਕੋਲੇ ਖੜਾ ਦਿਓ, ਤੇ ਪਰ ਚੌਦਾਂ ਕਿਲੋ ਦਊਗੀ, ਤੇ ਦਊ ਨਜ਼ਾਰੇਦਾਰ ਵਾਲਾ ਜਮਾ ਹਨਾ।
ਮੈਂ ਕਿਹਾ ਪੂਰਾ ਬਾਈ ਫੈਟ ਵਾਲਾ ਦੇ।
ਜੈ ਗੱਲ ਆ ਜਮਾ। ਤੇ ਐਂਡ ਤੇ ਆਪਾਂ ਗੱਭਣ ਵੈੜ ਦੇਖੀ ਜਾਂਦੇ ਆ।
ਹਾਂਜੀ, ਇਹ ਵੀ ਦੂਜਾ ਸੂਆ ਬਾਈ।
ਦੂਜਾ ਸੂਆ ਕਿੰਨੇ ਦਿਨ ਲੈਂਦੀ ਹੈ ਇਹ?
ਦਿਨ ਲੈ ਜੂ ਬਈ ਚਾਰ ਪੰਜ ਦਿਨ ਮੇਰੇ ਹਿਸਾਬ ਨਾਲ ਲੈ ਜੂ।
ਚਾਰ ਪੰਜ ਦਿਨ ਸੂਣ ਚ ਬਾਕੀ।
ਹਾਂ, ਦੁੱਧ ਬਾਈ ਇਹਦਾ ਮਾਲਕ ਕਹਿੰਦੇ ਪਹਿਲੇ ਸੂਏ ਚ ਹੋਇਆ ਸੋਲਾਂ ਸਤਾਰਾਂ, ਆਪਾਂ ਹੁਣ ਵੀ ਇਹੀ ਗੱਲ ਕਹਿੰਦੇ ਵੀ ਸੋਲਾਂ ਸਤਾਰਾਂ ਮੰਨ ਕੇ ਲੈ ਜਾ।
ਦੁੱਧ ਦੀ ਕੀ ਐਵਰੇਜ ਰਹੂ ਇਹਦੀ? ਠੀਕ ਹੈ, ਸੋਲਾਂ ਸਤਾਰਾਂ ਤੇ ਦਿਨ ਪੰਜ ਚਾਰ ਕੱਢਦੀ ਹੈ ਹਨਾ।
ਹਾਂ, ਦਿਨ ਕੱਢਦੀ ਠੰਡੀ ਸੀਲ ਦਾ ਮੁੱਲ ਨਹੀਂ ਹੈ,
ਤੋਰੀ ਬਾਹਰ ਨੂੰ ਇਹਨੂੰ,
ਭਾਵੇਂ ਪਰਲੇ ਪਾਸੇ ਬਹਿ ਜਾ ਭਾਵੇਂ ਉਰਲੇ ਪਾਸੇ ਬਹਿ ਜਾ।
ਤੋਰੀ ਬਾਹਰ ਨੂੰ। ਸੋ ਦੂਜਾ ਸੂਆ ਸੂੰਦੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪਲੂਣ ਦਾ ਦੱਸਦੇ ਆ, ਸੋਲਾਂ ਸਤਾਰਾਂ ਕਿਲੋ ਦੁੱਧ ਹੀ ਇਸ ਵਾਰ ਮੰਨ ਲਿਓ। ਕੱਦ ਕਾਠ ਚੰਗਾ ਹੈਗਾ, ਸਾਫ ਸੁਥਰੇ ਲੇਵੇ ਦੀ ਆ ਤੇ ਜਿੰਦ ਜਾਨ ਬਹੁਤ ਆ ਬੈੜ ਦੇ ਉੱਪਰ। ਸੋ ਚਮਕ ਵਗੈਰਾ ਦੇਖੋ, ਪੂਰੀ ਚੰਗੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਸੋ ਆਪਾਂ ਛੇ ਨਗ ਦਿਖਾ ਦੇ, ਚਾਰ ਦਿਖਾ ਦੀਆਂ ਝੋਟੀਆਂ, ਇੱਕ ਪਲੂਣ ਦਿਖਾਈ ਆ, ਬਾਕੀ ਤਿੰਨ ਦਿਖਾਈਆਂ। ਦੂਜਾ ਦੂਜਾ ਸੂਆ ਸੂਈਆਂ ਸਵਾਈਆਂ, ਬੱਚੇ ਮੂਹਰੇ ਖੜੇ ਆ, ਚੋ ਕੇ ਤਸੱਲੀ ਕਰਕੇ ਬੇਸ਼ੱਕ ਲੀਟਰ ਆਪਦਾ ਘਰੋਂ ਲੈ ਕੇ ਆਇਓ, ਕਿਉਂਕਿ ਪੈਸੇ ਸੋਡੀ ਜੇਬ 'ਚ ਲੱਗਣੇ ਆ। ਲੀਟਰ ਪੰਜਾਹ ਸੱਠ ਰੁਪਈਏ ਦਾ ਇਹਦਾ ਲਾ ਲਿਓ, ਪੰਜਾਹ ਸੱਠ ਰੁਪਈਏ ਮਿਣ ਕੇ ਦੁੱਧ ਆਪਦਾ ਲੈ ਜਿਓ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ ਵੀਡੀਓ ਦੇਖਣ ਲਈ।